ਦੋਸਤੋ, ਇੱਕ ਰੂਹ ਕੰਬਾਉਣ ਵਾਲੀ ਘਟਨਾ ਘਟੀ ਹੈ ਜੀ, ਜਿਹਦੇ ਵਿੱਚ ਇੱਕ ਮੁਲਜ਼ਮ ਨੇ ਆਪਦੀ ਘਰਵਾਲੀ ਨੂੰ ਕੁਹਾੜੀਆਂ ਮਾਰ-ਮਾਰ ਕੇ ਮੌਤ ਦੀ ਘਾਟ ਉਤਾਰ ਦਿੱਤਾ ਜੀ। ਸੋ ਬਾਈ, ਇਹ ਜਿਹੜਾ ਤੁਸੀਂ ਮੁਲਜ਼ਮ ਦੇਖ ਰਹੇ ਹੋ, ਇਹਨੇ ਸ਼ੱਕ ਦੇ ਆਧਾਰ ਤੇ ਆਪਦੀ ਘਰਵਾਲੀ ਨੂੰ ਬਹੁਤ ਬੇਰਹਿਮੀ ਨਾਲ ਮਾਰਿਆ। ਇਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜੀ, ਪਰ ਜਿਹੜੇ ਪੰ- ਸਾਡੇ ਪੰਜਾਬ ਦੇ ਪੁਲਿਸ ਮੁਲਾਜ਼ਮ ਹੈ, ਉਹਨਾਂ ਨੇ ਇਹਨੂੰ ਫੜਿਆ ਤੇ ਮੌਕੇ ਤੇ ਇਹਨੂੰ ਅਰੈਸਟ ਕੀਤਾ ਜੀ। ਠੀਕ ਹੈ, ਗੱਲ ਕੀ ਹੈ, ਕੀ ਘਟਨਾ ਘਟੀ ਹੈ, ਸਾਰੀ ਅਸੀਂ ਇਹ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਹੈ ਇਹਨਾਂ ਨਾਲ ਗੱਲਬਾਤ ਕਰਾਂਗੇ। ਇਹ ਇੱਕ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਹੈ ਬੰਦੇ ਨੇ। ਇਹਦੇ ਵਿਆਹ ਨੂੰ ਸਿਰਫ ਵੀ ਗੱਲ ਸੁਣਨ ਦੇ ਵਿੱਚ ਆਈ ਹੈ, ਜਿੰਨਾ ਕੁ ਅਸੀਂ ਪਤਾ ਕੀਤਾ ਵੀ ਦੋ ਕੁ ਮਹੀਨੇ ਦੇ ਵਿਆਹ ਨੂੰ ਹੋਏ ਸੀਗੇ। ਮਤਲਬ ਆਪਦੀ ਘਰ ਤੇ ਸ਼ੱਕ ਕਰਦਾ ਸੀ। ਪਹਿਲਾਂ ਇਹਨੇ ਸ਼ੱਕ ਦੇ ਆਧਾਰ ਤੇ ਆਪਦੀ ਮਾਂ ਵੀ ਮਾਰਤੀ ਸੀ ਤੇ ਉਸ ਤੋਂ ਪਹਿਲਾਂ ਇਹਨੇ ਚਾਰ ਕੁ ਸਾਲ ਪਹਿਲਾਂ ਆਪਦੀ ਭੈਣ ਨੂੰ ਵੀ ਮਤਲਬ ਬੁਰੀ ਤਰ੍ਹਾਂ ਜ਼ਖਮੀ ਕਰਤਾ ਸੀ। ਸੋ ਇਹੋ ਜਿਹੀਆਂ ਘਟਨਾਵਾਂ ਪੰਜਾਬ ਦੇ ਵਿੱਚ ਬਈ ਹੋ ਰਹੀਆਂ, ਜਿਹਦੇ ਨਾਲ ਸਾਡੇ ਪੰਜਾਬ ਨੂੰ ਬਹੁਤ ਹੀ ਇੱਕ ਆਪਾਂ ਕਹਿ ਸਕਦੇ ਵੀ ਕਲੰਕ, ਸਾਡੇ ਪੰਜਾਬ ਨੂੰ ਇੱਕ ਕਲੰਕ ਲੱਗ ਰਿਹਾ ਹੈ। ਪੰਜਾਬ ਬੁਰੀ ਤਰ੍ਹਾਂ ਬਦਨਾਮ ਹੋ ਰਿਹਾ ਹੋਰ ਸਟੇਟਾਂ 'ਚ। ਆਪਾਂ ਗੱਲਬਾਤ ਕਰਾਂਗੇ ਬਾਈ ਜੀ ਨਾਲ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਰ, ਕੀ ਗੱਲ ਹੋਈ ਹੈ ਜੀ? ਤੁਸੀਂ ਜੀ ਇੱਕ ਮੁਲਜ਼ਮ ਨੂੰ ਫੜ ਕੇ ਲੈ ਕੇ ਜਾ ਰਹੇ ਹੋ, ਸਾਨੂੰ ਜ਼ਰੂਰ ਚਾਨਣਾ ਪਾਓ ਜੀ। ਮਤਲਬ ਤੁਸੀਂ ਇਹਦਾ ਮੂੰਹ ਬੰਨਿਆ ਹੋਇਆ ਹੈ, ਕੀ ਗੱਲ ਕੀ ਹੋਈ ਹੈ ਜੀ?
ਇਹ ਬਾਈ ਸਾਨੂੰ ਪਤਾ ਲੱਗਿਆ ਵੀ ਇਹ ਮਰਡਰ ਕਰਕੇ ਭੱਜ ਰਿਹਾ ਸੀ।
ਜੀ।
ਸਾਨੂੰ ਮੌਕੇ ਤੇ ਫੋਨ ਆਇਆ, ਅਸੀਂ ਤੁਰੰਤ ਹੀ ਉੱਥੇ ਇਹਨੂੰ ਗ੍ਰਿਫਤਾਰ ਕੀਤਾ, ਬਰਾਮਦ ਕਰ ਲਈ ਆ।
ਹੂੰ। ਠੀਕ ਹੈ ਜੀ।
ਕੁਹਾੜੀ ਤਾਂ ਨਹੀਂ ਮਿਲੀ ਸਾਨੂੰ, ਆ ਦਸਤਾ ਦਸਤਾ ਜ਼ਰੂਰ ਮਿਲ ਗਿਆ।
ਅੱਛਾ, ਕਹਾਣੀ ਨਹੀਂ ਮਿ- ਆਹ ਦਿਖਾਇਓ ਸਰ ਜੇ। ਦਸ ਤਾਂ ਮਿਲਿਆ ਜੀ, ਮਤਲਬ ਕਹਾਣੀ ਨਹੀਂ ਮਿਲੀ।
ਹਾਂ, ਕੁਹਾੜੀ ਤੋਂ ਵੀ ਹੁਣ ਰਿਮਾਂਡ ਤੇ ਲੈ ਕੇ ਜਾਵਾਂਗੇ, ਫਿਰ ਸਾਰਾ ਕੁਝ ਪੁੱਛਾਂਗੇ ਇਹਦੇ ਨਾਲ ਵੀ ਕਿੰਨੇ ਜਾਣੇ ਇਹਦੇ ਨਾਲ ਹੈ ਤੇ ਵੀ ਕਿੱਥੋਂ ਕੁਹਾੜੀ ਲਈ ਹੈ, ਕਿਹਦੀ ਕੁਹਾੜੀ ਹੈ, ਸਾਰੀ ਪੁੱਛਗਿੱਛ ਕੀਤੀ ਜਾਊਗੀ।
ਜੀ। ਠੀਕ ਹੈ ਜੀ। ਜੀ। ਠੀਕ ਹੈ। ਇਹ ਜਦੋਂ ਘਟਨਾ ਨੂੰ ਅੰਜਾਮ ਦਿੱਤਾ ਜੀ, ਇਹ ਸਵੇਰ ਦੀ ਗੱਲ ਹੈ ਜਾਂ ਸ਼ਾਮ ਦੀ ਗੱਲ ਹੈ, ਇਹ ਸਾਨੂੰ ਜ਼ਰੂਰ ਚਾਨਣਾ ਪਾਓ ਜੀ। ਮਤਲਬ ਅਹ, ਕਿਹੜੇ ਟਾਈਮ ਦੀ ਘਟਨਾ ਹੈ ਜੀ ਜਿਹੜਾ ਇਹ?
ਸਾਨੂੰ ਨੌ ਕੁ ਵਜੇ ਪਤਾ ਲੱਗਿਆ ਸੀ ਬਾਈ ਜੀ।
ਜੀ, ਇਹ ਕੱਲ੍ਹ ਦੀ ਗੱਲ ਹੈ ਜੀ?
ਹਾਂ, ਕੱਲ੍ਹ ਦੀ ਗੱਲ ਹੈ, ਕੱਲ੍ਹ ਨੌ ਕੁ ਵਜੇ ਪਤਾ ਲੱਗਿਆ ਸਾਨੂੰ ਤੇ ਅਸੀਂ ਆਪ ਕੁਹਾੜੀ ਘੂੜ ਤੋਂ ਬਰਾਮਦ ਕਰ ਲਈ।
ਜੀ। ਠੀਕ ਹੈ ਜੀ। ਹੂੰ।
ਕੁਹਾੜੀ ਨਹੀਂ ਮਿਲੀ, ਕਹਿ ਸਕਦੇ ਹਾਂ ਵੀ ਇਕੱਲਾ ਦਸਤਾ ਜਿਹਾ ਰਹਿ ਗਿਆ ਉਹ।
ਦਸ ਦਸ ਤਾਂ ਮਿਲ ਗਿਆ ਜੀ।
ਹੁਣ ਇਹ ਤੋਂ ਪੁੱਛਾਂਗੇ ਵੀ ਕਿੱਥੇ ਦੱਬਿਆ ਦੁੱਬਿਆ, ਕੀ ਗੱਲਬਾਤ ਆ, ਲਾਸ਼ ਵੀ ਬਰਾਮਦ ਕਰਨੀ ਅਸੀਂ।
ਠੀਕ ਹੈ ਜੀ।
ਤੇ ਸਾਨੂੰ ਪਤਾ ਲੱਗਿਆ ਫਿਰ ਅਸੀਂ ਰਿਮਾਂਡ ਤੇ।
ਮਤਲਬ ਕੀ ਕੀ ਨਾਮ ਕੀ ਹੈ ਬਾਈ ਜੀ ਮੁੰਡੇ ਦਾ ਜੀ?
ਨਾ ਤਾਂ ਇਹਨੂੰ ਆਪ ਹੀ ਪਤਾ ਜੀ ਕੀ।
ਹਾਂ ਵੀਰੇ, ਅਹ, ਕੀ ਨਾਮ ਹੈ ਬਾਈ ਤੁਹਾਡਾ?
ਜਸਕਰਨ ਸਿੰਘ ਦੱਸਿਆ ਸੀ ਇਹਦਾ ਨਾਮ।
ਜਸਕਰਨ ਸਿੰਘ ਨਾਂ ਜੀ ਮੇਰਾ।
ਅੱਛਾ ਜੀ, ਪਿਤਾ ਦਾ ਨਾਮ ਕੀ ਵੀਰੇ?
ਮੱਕਰ ਸਿੰਘ।
ਅੱਛਾ ਜੀ, ਇਹ ਬਠਿੰਡੇ ਜ਼ਿਲ੍ਹੇ ਤੋਂ ਬਿਲੋਂਗ ਹੈ, ਬਿਲੋਂਗ ਕਰਦੇ ਹੋ?
ਹਾਂ।
ਬਠਿੰਡੇ ਜ਼ਿਲ੍ਹੇ ਤੋਂ ਬਾਈ ਬਿਲੋਂਗ ਕਰਦਾ ਹੈ ਮੁੰਡਾ। ਮਤਲਬ ਇਹ ਬਾਈ ਨੇ ਕਿੰਨਾ ਚਿਰ ਹੋਇਆ ਤੁਹਾਡੇ ਵਿਆਹ ਨੂੰ ਵੀਰੇ?
ਦੋ ਮਹੀਨੇ।
ਦੋ ਮਹੀਨੇ। ਬਾਈ ਤੁਸੀਂ ਯਾਰ, ਮਤਲਬ ਤੁਹਾਡਾ ਚਲੋ ਵਿਆਹ ਹੋਇਆ ਸੀਗਾ, ਮਤਲਬ ਤੁਹਾਡੀ ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ ਸੀ ਵੀਰੇ?
ਨਹੀਂ, ਅਰੇਂਜ ਮੈਰਿਜ ਸੀ।
ਅਰੇਂਜ ਸੀਗੇ ਜੀ। ਤੁਹਾਡਾ ਜਦੋਂ ਵਿਆਹ ਹੋਇਆ ਤਾਂ ਉਹਨਾਂ ਦਾ ਪਰਿਵਾਰ ਬਾਰੇ ਝੂਠ ਨਹੀਂ ਬੋਲਣਾ, ਉਹਨਾਂ ਦਾ ਜਿਹੜਾ ਪਰਿਵਾਰ ਸੀ ਕੁੜੀ ਵਾਲਿਆਂ ਦਾ ਵਧੀਆ ਸੀਗਾ? ਮਤਲਬ ਅਹ, ਤੁਹਾਡੀ ਇੱਜ਼ਤ ਕਰਦਾ ਸੀ ਪੂਰਾ? ਮਤਲਬ
ਹਾਂ ਹਾਂ, ਉਹਨਾਂ ਦਾ ਪਰਿਵਾਰ ਠੀਕ ਸੀ। ਆਪਾਂ ਉਹਨਾਂ ਬਾਰੇ ਉਹਨਾਂ ਦੇ ਅ, ਦੇਖੋ, ਮੇਰਾ ਰਿਸ਼ਤੇਦਾਰ ਸੀਗਾ, ਉਹਨਾਂ ਦੀ ਮਾਂ ਸੀਗੀ, ਪਿਤਾ ਜੀ ਇਹਨਾਂ ਦੇ ਗੁਜ਼ਰ ਗਏ ਸੀਗੇ।
ਪਰਿਵਾਰ ਦੇ ਵਿੱਚ ਕੌਣ ਕੌਣ ਸੀ ਬਾਈ? ਹੂੰ। ਠੀਕ ਹੈ। ਮੈਂ ਕਿੰਨਾ ਖਰਚਾ ਕੀਤਾ ਤੁਹਾਡੇ ਵਿਆਹ ਤੇ ਵੀਰੇ ਉਹਨਾਂ ਨੇ?
ਵਿਆਹ ਤੇ ਬਾਹਲਾ ਖਰਚਾ ਵੀ ਨਹੀਂ ਕੀਤਾ ਤੇ ਥੋੜਾ ਵੀ ਨਹੀਂ ਕੀਤਾ, ਜਿਵੇਂ ਆਮ ਆਪਣੇ ਪਰਿਵਾਰ ਕਰਦੇ ਨੇ।
ਫਿਰ ਵੀ ਕਿੰਨ- ਕਿੰਨੇ ਲੱਖ ਰੁਪਈਆ ਬਾਈ ਅੰਦਾਜ਼ਾ?
ਫਿਰ ਵੀ ਚਾਰ ਪੰਜ ਲੱਖ ਰੁਪਏ ਖਰਚਾ ਆ ਗਿਆ ਹੋਊਗਾ ਬਾਈ।
ਚਾਰ ਪੰਜ ਲੱਖ ਰੁਪਏ ਤੁਸੀਂ ਮਤਲਬ ਨਾਰਮਲੀ ਕੀਤਾ ਵਿਆਹ।
ਹਾਂ।
ਕੋਈ ਦ- ਅ, ਦਾਜ ਵਾਲੀ ਗੱਲ ਪਿੱਛੇ ਕਤਲ ਕੀਤਾ ਜਾਂ ਕੋਈ ਗੱਲ ਹੋਰ ਵਾ- ਗੱਲ ਹੋਰ ਹੋਰ ਗੱਲ ਹੋਈ ਹੈ ਵੀਰੇ?
ਨਹੀਂ, ਦਾਜ ਦੂਜ ਅਸੀਂ ਕੋਈ ਨਹੀਂ ਮੰਗਿਆ।
ਹੂੰ।
ਅਸਲ 'ਚ ਇਹ ਸੀ ਵੀ ਸਾਡੇ ਘਰ ਨਾ ਜਿਹੜਾ ਆਂਢ ਗੁਆਂਢ ਦੇ ਵਿੱਚੋਂ ਮੰਨ ਲਓ ਸਾਨੂੰ ਦੱਸਿਆ ਗਿਆ, ਜਿਹੜਾ ਮੈਂ ਆਪ ਪਛਤਾਉਣਾ ਇਹ ਗੱਲ ਤੇ ਕਿ ਮੇਰੇ ਕੰਨ ਭਰਤੇ ਲੋਕਾਂ ਨੇ ਕਿਹਾ ਇਸ ਤਰ੍ਹਾਂ ਗੱਲ, ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਿਆ।
ਹੂੰ। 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 ਅੱਛਾ ਜੀ।
ਕਿਉਂਕਿ ਸਾਡੇ ਆਂਢ ਗੁਆਂਢ ਦੇ ਵਿੱਚ ਕੁਝ ਗਲਤ ਔਰਤਾਂ ਸੀਗੀਆਂ, ਉਹ ਅਕਸਰ ਹੀ ਸਾਡੇ ਘਰੇ ਆਉਂਦੇ ਜਾਂਦੀਆਂ ਰਹਿੰਦੀਆਂ ਸੀ।
ਹੂੰ। ਅੱਛਾ ਜੀ।
ਤੇ ਮੈਨੂੰ ਜਿਹਦੇ ਕਾਰਨ ਮੰਨ ਲਓ ਇਹ ਤੇ ਸ਼ੱਕ ਹੋਇਆ ਤੇ ਸ਼ੱਕ ਸ਼ੱਕ ਦੇ ਵਿੱਚ ਆਹ ਕੰਮ ਹੋ ਗਿਆ।
ਹੂੰ। ਸ਼ੱਕ ਦੇ ਆਧਾਰ ਤੇ ਉਹਦੀ ਘਰਵਾਲੀ ਨੂੰ ਮਾਰਤਾ ਬਾਈ।
ਹਾਂ।
ਅ, ਮਤਲਬ ਕੀ ਬਾਈ ਤੁਹਾਨੂੰ ਕੀ ਸ਼ੱਕ ਹੋਇਆ? ਮਤਲਬ ਤੁਹਾਨੂੰ ਕਿਵੇਂ ਸ਼ੱਕ ਹੋਇਆ ਵੀ ਜਿਹੜੀਆਂ ਔਰਤਾਂ ਸੀ ਉਹ ਤੁਹਾਡੇ ਆਉਂਦੀਆਂ ਜਾਂਦੀਆਂ ਸੀ ਜਾਂ ਉਹਨਾਂ ਨਾਲ ਅਮ, ਅ, ਅ, ਮਤਲਬ ਉਹਨਾਂ ਨਾਲ ਕੋਈ ਆਉਣਾ ਜਾਣਾ, ਕੋਈ ਬੈਠਣਾ ਉੱਠਣਾ ਬੈਠਣਾ, ਕੋਈ ਉਹਨਾਂ ਦੇ ਕੋਈ ਰਿ-
ਇੱਕ ਤਾਂ ਇੱਕ ਤਾਂ ਇਹ ਸੀ ਬਾਈ ਵੀ ਉਹਨਾਂ ਦੇ ਫੋਨ ਦੇ ਵਿੱਚ ਇਹਨਾਂ ਦੇ ਨੰਬਰ ਸੀਗੇ।
ਅੱਛਾ ਜੀ, ਉਹ ਜਿਹੜੀਆਂ ਲੇਡੀਜ਼ ਸੀ।
ਆਪਸ ਵਿੱਚ ਅੱਧਾ ਅੱਧਾ ਘੰਟਾ, ਪੌਣਾ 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 ਘੰਟਾ ਗੱਲਾਂ ਕਰਦੀਆਂ ਰਹਿੰਦੀਆਂ ਤੇ ਫੇਰ ਸਾਡੇ ਘਰੇ ਕਦੇ ਕਿਸੇ ਚੀਜ਼ ਦੇ ਬਹਾਨੇ ਨਾਲ ਆ ਗਏ, ਆਟਾ ਲੈਣ ਆ ਗਏ, ਕਦੇ ਖੰਡ ਲੈਣ ਆ ਗਈਆਂ।
ਹੂੰ। ਹੂੰ। ਹੂੰ।
ਇਸ ਤਰ੍ਹਾਂ ਦਾ ਸਰਕਲ ਮੰਨ ਲਓ ਵਾਹਵਾ ਵਧ ਗਿਆ ਸੀ। ਮੈਂ ਕੰਮ ਤੇ ਹੁੰਦਾ ਸੀਗਾ ਤੇ ਘਰੇ ਨਹੀਂ ਹੁੰਦਾ ਸੀ।
ਹੂੰ।
ਤੇ ਮੈਨੂੰ ਜਦੋਂ ਆਸੇ-ਪਾਸੇ ਪਤਾ ਲੱਗਿਆ ਵੀ ਐਂ ਕਰਕੇ ਗੱਲ ਹੈ, ਉਹ ਜਿਹੜੀਆਂ ਹੋਰ ਔਰਤਾਂ ਨੇ ਤੇ ਉਹਨਾਂ ਬਾਰੇ ਮੈਨੂੰ ਪਹਿਲਾਂ ਤੋਂ ਪਤਾ ਕਿ ਉਹਨਾਂ ਦਾ ਜਿਹੜਾ ਚਾਲ ਚਰਿੱਤਰ ਹੈ, ਕਰੈਕਟਰ ਹੈ, ਉਹ ਸਹੀ ਨਹੀਂ ਹੈ।
ਹੂੰ। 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 ਅੱਛਾ ਜੀ। ਬਾਈ ਤੁਸੀਂ ਦੋ ਕੁ ਮਹੀਨਿਆਂ ਦੇ ਵਿੱਚ ਤੁਹਾਡੀ ਘਰ ਵਾਲੀ ਚਲੋ ਉਹਨਾਂ ਕੋਲੇ ਆਉਂਦੀ ਸੀ ਜਾਂ ਉਹ ਉਹਨਾਂ ਉਹਨਾਂ ਕੋਲੇ ਆਉਂਦੇ ਸੀ, ਸਮਾਨ ਬੰਦਾ ਗਵਾਂਢ ਗਵਾਂਢ ਚੋਂ ਲਈ ਜਾਂਦਾ ਹੈ। ਤੁਹਾਡੀ ਘਰ ਵਾਲੀ ਨੂੰ ਕੀ ਤਾਂ ਉਹਨਾਂ ਦੇ ਦੋ ਮਹੀਨੇ ਦੇ ਚਰਿੱਤਰ ਬਾਰੇ ਪਤਾ ਲੱਗ ਗਿਆ ਤੇ ਕੀ ਤੁਹਾਨੂੰ ਆਪਦੀ ਘਰ ਵਾਲੀ ਤੇ ਦੋ ਮਹੀਨੇ ਦਾ ਸ਼ੱਕ ਵੀ ਹੋ ਗਿਆ ਵੀ ਮੇਰੀ ਘਰ ਵਾਲੀ ਗਲਤ ਹੈ? ਮੈਂ ਇਹ ਚੀਜ਼ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਅਸੀਂ ਤੁਹਾਡੇ ਸਵਾਲ ਤੋਂ ਐਗਰੀ ਨਹੀਂ, ਕਿਉਂਕਿ ਕਈ ਵਾਰ ਬੰਦਾ ਹੁੰਦਾ ਹੈ ਵੀ ਚਲੋ ਯਾਰ ਵੀ ਆਪਾਂ ਆਂਢ ਗੁਆਂਢ 'ਚ ਸਮਾਨ ਲੈਣਾ ਹੈ, ਬਰਫ਼ ਲੈਣੀ ਹੈ ਜਾਂ ਕੋਈ ਰਾਸ਼ਨ ਲੈਣਾ ਹੈ ਜਾਂ ਨੂਣ ਮਿਰਚ ਦਾਲ ਕੁਛ ਵੀ ਬੰਦਾ ਆਉਂਦਾ ਹੈ ਆਂਢ ਗੁਆਂਢ 'ਚ ਹੀ ਲੈਂਦਾ ਹੈ ਨਾ। ਤਾਂ ਤੁਸੀਂ ਬਾਈ ਛੋਟੀ ਜਿਹੀ ਗੱਲ ਪਿੱਛੇ ਸ਼ੱਕ ਕਿਉਂ ਕੀਤਾ? ਤੁਹਾਨੂੰ ਤੁਹਾਨੂੰ ਇਸ ਗੱਲ ਦਾ, ਤੁਸੀਂ ਆਪਦੀ ਘਰਵਾਲੀ ਨੂੰ ਕਿਸੇ ਨਾਲ ਦੇਖਿਆ ਤਾਂ ਨਹੀਂ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀ, ਪਰ ਗੱਲ ਕੀ ਸੀ ਨਾ ਬਾਈ, ਮੈਂ ਦੋ ਤਿੰਨ ਵਾਰ ਇਹਨੂੰ ਮਨਾ ਕਰਤਾ ਸੀਗਾ ਵੀ ਜੇ ਇਹ ਆਉਣ ਤਾਂ ਤੁਸੀਂ ਜਵਾਬ ਦੇ ਦਿਆ ਕਰੋ।
ਹੂੰ। ਅੱਛਾ ਜੀ। ਹੂੰ।
ਤੇ ਹੁਣ ਮੈਨੂੰ ਪਤਾ ਨਹੀਂ ਵੀ ਇਹਦੀ ਕੀ ਮਜਬੂਰੀ ਸੀ, ਇਹਨਾਂ ਨੇ ਫੇਰ ਵੀ ਮੈਥੋਂ ਚੋਰੀਆਂ ਛਪੋਰੀਆਂ ਉਹਨਾਂ ਦੇ ਨਾਲ ਮੰਨ ਲਓ ਵਰਤ ਵਰਤੇਵਾਂ ਉਵੇਂ ਹੀ ਰੱਖਿਆ।
ਹੂੰ। ਹੂੰ। ਹੂੰ।
ਤੇ ਇੱਕ ਜਿਹੜਾ ਮੰਨ ਲਓ ਮੈਂ ਦਾਰੂ ਪੀ ਲੈਣਾ, ਨਸ਼ਾ ਕਰਦਾ ਸੀਗਾ, ਤੇ ਮੈਨੂੰ ਮੰਨ ਲਓ ਜਦੋਂ ਇਹ ਕੰਮ ਕੀਤਾ ਮੈਂ, ਉਦੋਂ ਮੇਰੀ ਦਾਰੂ ਪੀਤੀ ਹੋਈ ਸੀ ਤੇ ਮੈਨੂੰ ਪਤਾ ਹੀ ਨਹੀਂ ਲੱਗਿਆ।
ਹੂੰ ਹੂੰ। ਜੀ। ਨਹੀਂ, ਇਹ ਕੰਮ ਤੁਸੀਂ ਇਕੱਲਿਆਂ ਨੇ ਕੀਤਾ ਕਿ ਬਈ ਤੁਹਾਡੇ ਨਾਲ ਹੋਰ ਵੀ ਸੀਗੇ?
ਨਹੀਂ, ਨਾਲ ਮੇਰੇ ਹੈਗਾ ਸੀ ਬਾਈ ਇੱਕ ਹੋਰ ਆਪਣਾ ਮਿੱਤਰ ਸੀ, ਉਹ ਮੇਰੇ ਨਾਲ ਸੀ।
ਅੱਛਾ। ਅੱਛਾ, ਤੁਸੀਂ ਦੋ ਜਣਿਆਂ ਨੇ ਰਲ ਕੇ ਕੰਮ ਕੀਤਾ।
ਹਾਂ, ਅਸੀਂ ਉੱਪਰ ਚੁਬਾਰੇ 'ਚ ਬੈਠੇ ਤੇ ਮੰਨ ਲਓ ਦਾਰੂ ਪਿਆਲਾ ਪੀ ਜਾਂਦੇ ਸੀ ਤੇ ਉੱਥੇ ਸਾਡੀ ਸਾਰੀ ਗੱਲਬਾਤ ਹੋਈ ਤੇ ਵੀ ਆਹ ਕੰਮ ਕਰੀਏ, ਤੇ ਉੱਥੇ ਫਿਰ ਘਰੋਂ ਹੀ ਕੁਹਾੜੀ ਚੱਕ ਕੇ ਇਹ ਕੰਮ।
ਹੂੰ। ਜੀ। ਅੱਛਾ ਜੀ। ਠੀਕ ਹੈ। ਇਹ ਕੰਮ ਕਰਤਾ। ਵੀਰੇ ਤੁਹਾਨੂੰ ਜਦੋਂ ਆਪਦੀ ਘਰਵਾਲੀ ਤੇ ਸ਼ੱਕ ਹੁੰਦਾ ਹੈ ਤਾਂ ਤੁਸੀਂ ਮਤਲਬ ਆਪਦੇ ਪੇਕ ਅਹ ਕੁੜੀ ਦੇ ਪੇਕਿਆਂ ਨਾਲ, ਆਪਦੇ ਸਹੁਰਿਆਂ ਨਾਲ ਗੱਲਬਾਤ ਕਰਨ ਦੀ ਨਹੀਂ ਕੋਸ਼ਿਸ਼ ਕੀਤੀ ਵੀ ਤੁਹਾਡੀ ਕੁੜੀ ਵੀ ਇਸ ਤਰੀਕੇ ਨਾਲ, ਜਾਂ ਤੁਸੀਂ ਪਿੰਡ 'ਚੋਂ ਜਾ ਕੇ ਇੱਧਰੋਂ ਉੱਧਰੋਂ ਕੁੜੀ ਦੇ ਕਰੈਕਟਰ ਬਾਰੇ ਅ, ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ? ਕਿਉਂਕਿ ਆਪਾਂ ਇੰਨੀ ਛੇਤੀ ਡਿਸੀਜ਼ਨ ਡਿਸੀਜ਼ਨ ਨਹੀਂ ਲੈ ਸਕਦੇ ਵੀ ਕਿਸੇ ਨੂੰ ਮਾਰਨਾ ਜਾਂ ਕਿਸੇ ਤੇ ਐਡਾ ਵੱਡਾ ਅ, ਕੀ ਆਪਾਂ ਕਹਿ ਸਕਦੇ ਹਾਂ ਵੀ ਮਤਲਬ ਹਮਲਾ ਕਰਨਾ, ਐਡਾ ਵੱਡਾ ਡਿਸੀਜ਼ਨ ਬਹੁਤ ਵੱਡਾ ਲਿਆ ਤੁਸੀਂ।
ਨਹੀਂ ਨਹੀਂ, ਉਹਨਾਂ ਨੂੰ, ਇਹਨਾਂ ਦੇ ਪੇ- ਪੇਕੇ ਪਰਿਵਾਰ ਨੂੰ ਤੇ ਮੰਨ ਲਓ ਕੋਈ ਪਤਾ ਨਹੀਂ ਸੀਗਾ ਇਹ ਗੱਲ ਦਾ, ਤੇ ਉਹ- ਉਹਨਾਂ ਨੂੰ ਮੈਂ ਪੁੱਛਣ ਦੀ ਕੋਸ਼ਿਸ਼ ਵੀ ਨਹੀਂ ਕੀਤੀ।
ਹੂੰ ਹੂੰ ਹੂੰ
ਤੇ ਬਸ ਇਹ ਜਦੋਂ ਮੇਰਾ ਬਸ ਇਹਦੇ ਨਾਲ ਹੀ ਗੱਲਬਾਤ ਸੀ ਵੀ ਅਸੀਂ ਜਿਹੜਾ ਹੈ ਸਾਰੀ ਗੱਲਬਾਤ ਬਸ ਉਹ ਮੇਰੇ ਮਿੱਤਰ ਨਾਲ ਮੈਂ ਸਾਂਝੀ ਕੀਤੀ, ਤੇ ਉਹਨੇ ਮੈਨੂੰ ਕਹਿਤਾ ਵੀ ਜੇ ਆਹ ਗੱਲ ਆ ਮੈਂ ਤੇਰੇ ਨਾਲ ਆ।
ਹੂੰ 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 ਨਹੀਂ, ਤੁਸੀਂ ਇਹ ਗੱਲ ਕਲੀਅਰ ਕਰ ਸਕਦੇ ਹੋ ਵੀ ਤੁਹਾਡੀ ਘਰ ਵਾਲੀ ਗਲਤ, ਬਿਲਕੁਲ ਹੀ ਗਲਤ ਸੀ, ਜਾਂ ਮਤਲਬ ਤੁਸੀਂ ਸ਼ੱਕ ਦੇ ਆਧਾਰ ਤੇ ਮਾਰੀ ਹੈ?
ਨਹੀਂ, ਮੈਨੂੰ ਸ਼ੱਕ ਹੀ ਸੀ ਬਾਈ।
ਠੀਕ ਹੈ, ਮਤਲਬ ਕਲੀਅਰ ਨਹੀਂ ਵੀ ਉਹ ਗਲਤ ਸੀ।
ਤੇ ਹਾਂ, ਗੁੱਸੇ ਗੁੱਸੇ ਦੇ ਵਿੱਚ ਤੇ ਨਸ਼ੇ ਦੇ ਵਿੱਚ ਅ, ਬਸ ਆਪਦਾ ਘਰ ਪੱਟ ਲਿਆ।
ਅਹ ਜਨਾਬ ਇਹ ਕਹਿੰਦਾ ਵੀ ਮਤਲਬ ਮੈਨੂੰ ਸ਼ੱਕ ਨਹੀਂ ਸੀ, ਮੈਂ ਸ਼ੱਕ ਦੇ ਆਧਾਰ ਤੇ ਮਾਰੀ ਹੈ। ਮਤਲਬ ਇੱਕ ਤਾਂ ਸ਼ੱਕ ਹੁੰਦਾ ਹੈ, ਮੈਂ ਕਿਸੇ ਨਾਲ ਫੜੀ ਹੈ ਜਾਂ ਮੈਨੂੰ ਪਤਾ ਸੀ ਵੀ ਉਹਦੇ ਕਿਸੇ ਨਾਲ ਰਿਲੇਸ਼ਨ ਸੀ, ਉਹ ਚੀਜ਼ ਦਾ ਕਹਿੰਦਾ ਮਤਲਬ ਨਹੀਂ ਕਹਿ ਸਕਦੇ। ਮਤਲਬ ਸ਼ੱਕ ਦੇ ਆਧਾਰ ਤੇ ਮੈਥੋਂ ਇਹ ਜੋ ਹੋਇਆ, ਜੋ ਵੀ ਹੋਈ ਹੈ, ਮੈਥੋਂ ਆਪਾਂ ਘਟਨਾ ਹੋਈ ਹੈ, ਘਟਨਾ ਨੂੰ ਅੰਜਾਮ ਦਿੱਤਾ ਹੈ। ਹੁਣ ਤੁਹਾਨੂੰ ਕੀ ਲੱਗਦਾ ਵੀ ਇਹਨੂੰ ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਜਾਂ ਕੀ ਇਹਦੇ ਨਾਲ ਕੀ ਹੋਊਗਾ ਬਾਈ ਜੀ?
ਬਾਈ ਜੀ, ਅਸੀਂ ਆਂਢ ਗੁਆਂਢ ਤੋਂ ਪੁੱਛ ਪੜਤਾਲ ਕਰਾਂਗੇ ਵੀ ਕੀ ਗੱਲ ਹੈ, ਫਿਰ ਪੂਰਾ ਪਤਾ ਲੱਗੂਗਾ।
ਜੀ ਹੂੰ
ਜਿੰਨਾ ਚਿਰ ਦੂਜਾ ਬੰਦਾ ਨਹੀਂ ਅਸੀਂ ਅਰੈਸਟ ਕਰਦੇ, ਉਹਨਾਂ ਚਿਰ ਸਾਨੂੰ ਕੋਈ ਪਤਾ ਨਹੀਂ ਇਹਦੇ ਬਾਰੇ।
ਠੀਕ ਹੈ ਜੀ। ਕਿੰਨੇ ਚਿਰ ਦਾ ਬਾਈ, ਜਿਵੇਂ ਹੁਣ ਇਹ ਅ, ਕਤਲ ਕਤਲ ਕੇਸ ਹੈ ਤੇ ਕਤਲ ਦੇ ਮਤਲਬ ਕਿਹੜਾ ਪਰਚਾ ਬਣਦਾ ਜੀ ਇਹ?
ਇਹ ਤਿੰਨ ਸੌ ਦੋ ਦਾ ਬਣਦਾ ਜੀ।
ਤਿੰਨ ਸੌ ਦੋ ਦਾ ਜੀ।
ਹਾਂਜੀ।
ਮਤਲਬ ਜਿਵੇਂ ਪਹਿਲਾਂ ਸੀਗਾ ਜੀ ਬੰਦਾ ਅ, ਕਿੰਨੀ ਇਹਦੇ 'ਚ ਸਜ਼ਾ ਕਿੰਨੀ ਹੈ ਜੀ, ਸਜ਼ਾ ਕਿੰਨੀ?
ਸਜ਼ਾ ਤਾਂ ਕੋਰਟ ਦੱਸੂਗਾ ਜੀ, ਕੋਰਟ ਦੇ ਮੁਤਾਬਕ ਹੋਊਗਾ ਕੁਛ।
ਨਹੀਂ, ਜਿਵੇਂ ਪਹਿਲਾਂ ਦਸ ਸਾਲ ਦੀ ਹੁੰਦੀ ਸੀ, ਦਸ ਸਾਲ ਬੰਦਾ ਦਿਨ ਰਾਤ ਕਰਕੇ ਪੰਜ ਸਾਲ ਅ, ਕੱਟਿਆ ਹੁੰਦਾ ਸੀ, ਵੀਹ ਸਾਲ ਦੀ ਹੁੰਦੀ ਸੀ, ਦਿਨ ਰਾਤ ਕਰਕੇ ਦਸ ਸਾਲ ਹੋ ਜਾਂਦੇ ਸੀ। ਉਹ ਸੁਣਨ ਦੇ ਵਿੱਚ ਇਹ ਆਈ ਹੈ ਮਤਲਬ ਵੀ ਹੁਣ ਸ- ਹੁਣ ਵਾਲੀ ਸਰਕਾਰ ਨੇ ਕੁਝ ਰੂਲ ਚੇਂਜ ਕੀਤੇ ਹੈ,
ਹੁਣ ਤਾਂ ਬਾਈ ਜੀ ਪੂਰੀ ਕਰਾਉਣਗੇ ਸਜ਼ਾ। ਹੁਣ ਸਰਕਾਰਾਂ ਬਹੁਤ ਚੰਗੀਆਂ, ਸਰਕਾਰਾਂ ਬਹੁਤ ਵਧੀਆ ਆਈਆਂ ਸਰਕਾਰਾਂ।
ਪੂਰਾ ਕਰਨਗੇ ਜੀ। ਹੂੰ ਮਤਲਬ ਪੰਜ- ਅ, ਪੰਜਾਬ ਸਰਕਾਰ ਜਿੰਨੇ ਵੀ ਹੂੰ ਜੀ
ਹਾਂ, ਹੁਣ ਤਾਂ ਸਾਨੂੰ ਵੀ ਨਹੀਂ ਸੌਣਾ ਮਿਲਦਾ। ਪਹਿਲਾਂ ਅਸੀਂ ਵੀ ਡਰਦੇ ਹੁੰਦੇ ਸੀਗੇ ਵੀ ਸਾਨੂੰ ਵੀ ਸਰਕਾਰਾਂ ਤੋਂ ਡਰ ਲੱਗਦਾ ਸੀ, ਕੋਈ ਸਿਫਾਰਸ਼ ਲੈ ਕੇ ਜਾਂਦਾ ਸੀ।
ਜੀ ਬਾਈ।
ਹੁਣ ਕਿਸੇ ਦੀ ਸਿਫਾਰਸ਼ ਨਹੀਂ ਸੁਣਦੇ।
ਠੀਕ ਹੈ ਜੀ।
ਹੁਣ ਸਿੱਧਾ ਅਸੀਂ ਆਪ ਉਹਨਾਂ ਨੂੰ ਸਾਨੂੰ ਕਿਹਾ ਹੋਇਆ ਵੀ ਜਿੱਥੇ ਸਾਨੂੰ ਕੋਈ ਮਿਲਦਾ ਇਹੋ ਜਿਹਾ ਤੇ ਉਹਨੂੰ ਅਰੈਸਟ ਕਰੋ।
ਸੋ ਬਾਈ, ਜਿਵੇਂ ਪਹਿਲਾਂ ਤੁਹਾਨੂੰ ਵੀ ਰਿਸ਼ਵਤ ਦੇ ਕੇ, ਪੈਸਾ ਦੇ ਕੇ, ਮੋਟੇ ਪੈਸਾ ਦੇ ਕੇ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮ ਸੀ, ਬੰਦਾ ਨਿਕਲ ਜਾਂਦਾ ਸੀਗਾ, ਆਪਦੇ ਆਪ ਨੂੰ ਬੇਕਸੂਰ ਸਾਬਤ ਕਰਦਾ ਸੀਗਾ। ਹੁਣ ਉਹਦੇ ਬਾਰੇ ਬਾਈ ਸਾਨੂੰ ਜ਼ਰੂਰ ਚਾਨਣਾ ਪਾਓ।
ਨਹੀਂ ਨਹੀਂ ਬਾਈ, ਇਹ ਤਾਂ ਅਫਵਾਹ ਹੈ, ਕੋਈ ਰਿਸ਼ਵਤ ਨਹੀਂ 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 ਨਹੀਂ, ਪਹਿਲਾਂ ਵੀ ਨਹੀਂ ਕੋਈ ਐਵੇਂ ਕਹਿੰਦੇ ਕੋਈ ਲੈਂਦਾ ਹੋਊਗਾ ਰਿਸ਼ਵਤ, ਪਰ ਸਾਡੇ ਮਹਿਕਮੇ 'ਚ ਇੰਨਾ ਬਹੁਤ ਘੱਟ ਚੱਲਦਾ ਹੈ।
ਨਹੀਂ ਨਹੀਂ, ਹੁਣ ਨਹੀਂ, ਪਹਿਲਾਂ ਦੀਆਂ ਗੱਲਾਂ ਕਰਦੇ ਹਾਂ ਜੀ ਮਤਲਬ। ਹੂੰ
ਵੈਸੇ ਐਵੇਂ ਲੋਕ ਬਦਨਾਮ ਕਰਦੇ ਆ, ਪਰ ਮੈਂ ਇਹੀ ਲੋਕਾਂ ਨੂੰ ਸਲਾਹ ਦੇਣਾ ਚਾਹੁੰਦਾ ਵੀ ਐਵੇਂ ਤੁਸੀਂ ਰਿਸ਼ਵਤ ਰਿਸ਼ਵਤ ਕਰੀ ਜਾਂਦੇ, ਰਿਸ਼ਵਤ ਕੋਈ ਨਹੀਂ ਲੈਂਦਾ।
ਜੀ। ਠੀਕ ਹੈ ਜੀ।
ਨਾ ਕੋਈ ਤਹਿਸੀਲਾਂ 'ਚ ਚੱਲਦਾ ਹੁਣ ਅੱਜ ਕੱਲ੍ਹ ਅਤੇ ਨਾ ਕੋਈ ਥਾਣੇ ਕਚਹਿਰੀਆਂ 'ਚ ਚੱਲਦਾ।
ਹੂੰ ਮਤਲਬ ਸਰਕਾਰਾਂ ਬਹੁਤ ਵਧੀਆ ਆ ਗਈਆਂ ਜੀ।
ਸਰਕਾਰਾਂ ਵਧੀਆ ਨੇ, ਪਹਿਲਾਂ ਵੀ ਠੀਕ ਸੀ, ਪਹਿਲਾਂ ਨਹੀਂ ਰਿਸ਼ਵਤ ਲੈਂਦੇ ਸੀ।
ਹੂੰ ਜੀ ਬਾਈ।
ਇਹ ਤਾਂ ਲੋਕ ਐਵੇਂ ਪੱਤਰਕਾਰ ਆ ਗਏ ਵੀ ਉਹ ਆਪਦੇ ਵਿਊ ਲੈਣ ਦੇ ਮਾਰੇ ਜਾਂ ਕੋਈ ਆਪਦੀ ਪਬਲਿਕ ਸਿਟੀ ਲੈਣ ਦੇ ਮਾਰੇ ਉਹ ਕਹਿ ਦਿੰਦੇ ਸੀ, ਪਰ ਹੁਣ ਨਹੀਂ, ਰਿਸ਼ਵਤ ਵਾਲਾ ਕੰਮ ਨਹੀਂ।
ਜੀ ਜੀ ਬਾਈ। ਸੋ ਬਾਈ ਇਹ ਅ, ਇੱਥੋਂ ਦੇ ਮੁਲਾਜ਼ਮ ਹੈ ਤੇ ਇਹ ਜਿਹੜੇ ਅ, ਇਹਨਾਂ ਕੋਲੇ ਜਿਹੜਾ ਤੁਸੀਂ ਆਹ ਦੇਖ ਰਹੇ ਹੋ ਅ, ਹਥਿਆਰ ਇਹਨਾਂ ਤੋਂ ਬਰਾਮਦ ਹੋਇਆ ਹੈ। ਤੇ ਜਿਹੜਾ ਤੁਹਾਡੇ ਨਾਲ ਮੇਰੇ ਮੁੰਡਾ ਸੀ ਉਹਦਾ ਕੀ ਨਾਮ ਸੀਗਾ ਜੀ?
ਉਹ ਉਹਦਾ ਕੀ ਨਾਮ ਸੀਗਾ ਬੰਦੇ ਦਾ?
ਉਹਦਾ ਨਾਮ ਬੂਟਾ ਸਿੰਘ ਸੀ ਬਾਈ।
ਅੱਛਾ ਜੀ, ਉਹ ਉਹ ਵੀ ਬਈ ਤੁਹਾਡੇ ਬਠਿੰਡੇ ਤੋਂ ਹੀ ਹੈ?
ਹਾਂ, ਮੇਰੇ ਨਾਲ ਹੀ ਪੜ੍ਹਦਾ ਸੀ ਮੁੰਡਾ, ਆਪਣੇ ਪਿਛਲੇ ਪਾਸੇ ਘਰ ਸੀ ਉਹਦਾ।
ਅੱਛਾ ਜੀ, ਮਤਲਬ ਬਾਈ ਹੁਣ ਉਹਨੂੰ ਅਹ, ਉਹ ਅਹ, ਫਰਾਰ ਹੈ?
ਉਹ ਹਾਂ, ਉਸੇ ਟਾਈਮ ਹੀ ਭੱਜ ਗਿਆ ਸੀ ਉਹ।
ਉਹ ਮੌਕੇ ਤੇ ਫਰਾਰ ਫਰਾਰ ਹੋ ਗਿਆ।
ਹਾਂ,
ਜੀ, ਬੂਟਾ ਸਿੰਘ ਜਿਹੜਾ ਫਰਾਰ ਹੈ, ਹੁਣ ਉਹਨੂੰ ਤੁਸੀਂ ਫੜਨ ਦੀ ਕੋਸ਼ਿਸ਼ ਕਰ ਰਹੇ ਹੋ ਜੀ?
ਪੂਰਾ ਜੀ, ਪੂਰਾ ਪੂਰਾ।
ਠੀਕ ਹੈ ਜੀ, ਉਹ ਇਹਦੀ ਵੀ ਕਾਰਵਾਈ ਕੀਤੀ ਜਾਊਗੀ?
ਹਾਂਜੀ ਹਾਂਜੀ, ਪੂਰੀ ਦੋਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਬਾਈ ਇਹ ਜਿਹੜਾ ਭਰਾ ਹੈ, ਇਹ ਬੰਦਾ ਇਹਨੇ ਆਪਦਾ ਪਰਿਵਾਰ ਇੱਕ ਕਹਿ ਸਕਦੇ ਆ ਵੀ ਮਤਲਬ ਛੋਟੀ ਜਿਹੀ ਗੱਲ ਪਿੱਛੇ ਇੱਕ ਸ਼ੱਕ ਦੇ ਆਧਾਰ ਤੇ, ਸ਼ੱਕ ਤੇ ਚੱਲਦਿਆਂ ਇਹਨੇ ਆਪਦੇ ਪਰਿਵਾਰ ਨੂੰ ਮਾਰਤਾ। ਐਡੀ ਗੱਲਬਾਤ ਹੈ ਨਹੀਂ ਸੀ। ਸੋ ਇਹ ਆਪਦੇ ਮੂੰਹੋਂ ਮੰਨਿਆ, ਕਹਿੰਦਾ ਵੀ ਉਹ ਜਿਹੜੀ ਮੇਰੀ ਘਰ ਵਾਲੀ ਸੀ ਉਹਦੇ ਕੋਲੇ ਉਹੋ ਜਿਹੀਆਂ ਜਨਾਨੀਆਂ ਆਉਂਦੀਆਂ ਸੀ ਜਿਨ੍ਹਾਂ ਦਾ ਅ, ਸ਼ਹਿਰ ਦੇ ਵਿੱਚ, ਇਲਾਕੇ ਦੇ ਵਿੱਚ, ਨਾਲ ਸਾਡੇ ਘਰਾਂ ਦੇ ਵਿੱਚ ਚੰਗਾ ਮਤਲਬ ਨ- ਅ, ਮਤਲਬ ਬਹੁਤ ਬਦਨਾਮ ਜਨਾਨੀਆਂ ਸੀ ਉਹ, ਨਾਮ ਖਰਾਬ ਸੀ ਉਹਨਾਂ ਦਾ। ਕੋਈ ਬਰਫ਼ ਲੈਣ ਆਉਂਦੀ ਸੀ, ਕੋਈ ਨੂਨ ਲੈਣ ਆਉਂਦੀ ਸੀ। ਸੋ ਇਹਨੂੰ ਸ਼ੱਕ ਸੀ ਵੀ ਮੇਰੀ ਘਰ ਵਾਲੀ ਵੀ ਸ਼ਾਇਦ ਉਹਨਾਂ ਕੋਲੇ ਆਉਂਦੀ ਹੈ ਤੇ ਉਹਨਾਂ ਕੋਲੇ ਜਾਂਦੀ ਹੈ, ਤਾਂ ਉਹ ਵੀ ਕਿਤੇ ਇਹੋ ਜਿਹੀ ਨਾ ਹੋਵੇ। ਇਹ ਬੰਦੇ ਨੇ ਆਪਦੀ ਘਰ ਵਾਲੀ ਨੂੰ ਉਹਨਾਂ ਮਗਰ ਲੱਗ ਕੇ ਆਪਦੀ ਘਰ ਵਾਲੀ ਨੂੰ ਮੌਤ ਦੇ ਘਾਟ ਉਤਾਰਤਾ। ਤਾਂ ਸੋ ਹੁਣ ਬਾਈ ਇਹਨੇ ਬੰਦਾ ਪਛਤਾ ਰਿਹਾ। ਬਾਈ ਹੁਣ ਤੁਹਾਨੂੰ ਕਿੰਨਾ ਕੁ ਪਛਤਾਵਾ ਹੋ ਰਿਹਾ, ਸਾਨੂੰ ਜ਼ਰੂਰ ਇਹ ਗੱਲ ਜ਼ਰੂਰ ਦੱਸੋ ਵੀਰੇ।
ਬਹੁਤ ਪਛਤਾਵਾ ਹੋ ਰਿਹਾ ਬਾਈ।
ਹੁਣ ਪੱਤਰਕਾਰ ਵੀ ਤੁਹਾਡੇ ਘਰੇ ਪਹੁੰਚੇ ਹੋਏ ਹੈ, ਠੀਕ ਹੈ, ਚਾਰੇ ਪਾਸੇ ਤੁਹਾਡੀ ਮਤਲਬ ਚਾਰੇ ਪਾਸੇ ਫੁੱਲ ਚਰਚਾ ਹੈ, ਬਦਨਾਮੀ ਇੰਨੀ ਹੋ ਚੁੱਕੀ ਹੈ ਵੀ ਤੁਸੀਂ ਮਤਲਬ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ।
ਹਾਂ ਹਾਂ, ਇਹਦਾ ਮੈਨੂੰ ਬਹੁਤ ਪਛਤਾਵਾ, ਕਿਉਂਕਿ ਜਦੋਂ ਨਸ਼ਾ ਉਤਰਿਆ ਤਾਂ ਮੈਨੂੰ ਉਸੇ ਟਾਈਮ ਹੀ ਇਹਦਾ ਪਛਤਾਵਾ ਹੋ ਗਿਆ ਕਿ ਹੁਣ ਬਚਿਆ ਨਹੀਂ ਜਾਣਾ, ਜਿਹੜੀ ਬਾਕੀ ਰਹਿੰਦੀ ਜ਼ਿੰਦਗੀ ਹੈ ਉਹ ਜੇਲ੍ਹ 'ਚ ਕੱਟੀ ਜਾਊ ਅਤੇ ਆਪਦਾ ਹੱਸਦਾ ਵਸਦਾ ਜਿਹੜਾ ਪਰਿਵਾਰ ਸੀ ਉਹ ਮੈਂ ਖਰਾਬ ਕਰ ਲਿਆ।
ਹੂੰ ਹੂੰ ਜੀ। ਹੂੰ ਬਾਈ ਉਹ ਮਤਲਬ ਕੁੜੀ ਵੈਸੇ ਚੰਗੀ ਸੀ, ਜਦੋਂ ਵੇਖੋ ਸਹੀ ਸੀ ਉਹ?
ਹਾਂ ਬਈ, ਹਾਂ।
ਕੁੜੀ ਸਹੀ ਸੀ?
ਹਾਂ।
ਕੁੜੀ ਸਹੀ ਸੀ ਬਾਈ। ਇਹਨੂੰ ਕਿਸੇ ਨੇ ਨਸ਼ੇ ਦੀ, ਜਦੋਂ ਨਸ਼ਾ ਇਹ ਨਸ਼ਾ ਵੀ ਕੀਤਾ ਹੋਇਆ ਸੀ, ਤਾਂ ਇਹਨੂੰ ਕਿਸੇ ਨੇ ਉਂਗਲ ਲਾਤੀ ਵੀ ਤੇਰੀ ਘਰ ਵਾਲੀ ਸਹੀ ਨਹੀਂ, ਉਹ ਕਿਸੇ ਨਾਲ ਉਹਦੇ ਗਲਤ ਰਿਲੇਸ਼ਨ ਹੈ। ਤਾਂ ਇਹ ਬੰਦੇ ਨੇ ਉਹਨਾਂ ਦੀਆਂ ਗੱਲਾਂ 'ਚ ਆ ਕੇ ਮਤਲਬ ਆਪਦੀ ਘਰ ਵਾਲੀ ਨੂੰ ਮੌਤ ਦੀ ਘਾਟ ਉਤਾਰਤਾ। ਮਤਲਬ ਬਾਈ ਤੁਸੀਂ ਪੁੱਛਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਇੱਕ ਵਾਰੀ ਉਹਦੀ ਘਰ ਵਾਲੀ ਨਾਲ ਵੀ ਮਤਲਬ ਇੱਕ ਬੰਦਾ ਘ- ਘਰ ਵਾਲੀ ਨਾਲ ਬਹਿ ਕੇ ਗੱਲਬਾਤ ਕਰਦਾ ਹੈ ਵੀ ਆਪਾਂ ਗੱਲ ਕਲੀਅਰ ਕਰ ਲਈਏ ਵੀ ਇਹ ਕੋਈ ਗੱਲ ਹੈ ਜਾਂ ਨਹੀਂ, ਕੋਈ ਗੱਲ ਕੁਛ ਨਹੀਂ ਕੀਤੀ ਤੁਸੀਂ ਗੱਲ?
ਨਹੀਂ ਬਈ, ਨਾ।
ਕੁਛ ਨਹੀਂ ਕੀਤਾ ਬਾਈ? ਮਤਲਬ ਇਹਦੇ 'ਚ ਤੁਹਾਡਾ ਹੱਸਦਾ ਵਸਦਾ ਪਰਿਵਾਰ ਨੂੰ ਉਜਾੜਨ ਵਾਲੇ ਸ਼ਰੀਕ ਜਾਂ ਮਤਲਬ ਉਂਗਲ ਲਾਊ ਬੰਦੇ ਆ।
ਹਾਂ, ਜਿਨ੍ਹਾਂ ਨੇ ਬਸ ਮੇਰੇ ਕੰਨ ਭਰਤੇ ਅਤੇ ਮੈਂ ਉਹਨਾਂ ਦੀਆਂ ਗੱਲਾਂ 'ਚ ਆ ਗਿਆ ਅਤੇ ਨਸ਼ੇ ਦੇ ਵਿੱਚ ਨਹੀਂ ਮੈਨੂੰ ਪਤਾ ਲੱਗਿਆ ਇਹ ਗੱਲ ਦਾ।
ਜੀ। ਹੂੰ ਠੀਕ ਹੈ ਬਾਈ। ਸੋ ਸੋ ਬਾਈ ਹੁਣ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਡੀ ਮੰਮੀ ਡੈਡੀ ਹੈ, ਬਜ਼ੁਰਗ ਹੈ, ਮਾਂ ਪਿਓ ਹੈ, ਉਹਨਾਂ ਦੀ ਜ਼ਿੰਦਗੀ ਵੀ ਰੁਲ ਗਈ, ਤੁਹਾਡੀ ਜ਼ਿੰਦਗੀ ਵੀ ਗਈ।
ਗਲਤੀ ਹੋ ਗਈ ਮੈਥੋਂ। ਹਾਂ। ਹਾਂ। ਹਾਂ।
ਹੁਣ ਉਹਦੇ ਬਾਰੇ ਬਾਈ ਕੀ ਕਹਿਣਾ ਚਾਹੁੰਦੇ? ਸਾਡਾ ਲਾਸਟ ਸਵਾਲ ਹੈ ਵੀਰੇ।
ਬਸ ਬਾਈ, ਮੈਂ ਹੁਣ ਕੀ ਕਰਾਂ ਹੈ ਨਾ, ਵੀ ਮੇਰਾ ਤਾਂ ਇਹ ਹੋ ਗਿਆ ਕਿ ਹੁਣ ਮੈਂ ਉਹਨਾਂ ਵਾਸਤੇ ਕਿੱਥੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦਾ ਸਹਾਰਾ ਬਣਨਾ ਸੀ ਅਤੇ ਕਿੱਥੇ ਵਿਚਾਰੇ ਉਹ ਹੁਣ ਇੱਥੇ ਬੇਸਹਾਰਾ ਹੋ ਗਏ ਅਤੇ ਮੰਨ ਲਓ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਵੀ ਨਰਕ ਹੋ ਗਈ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਚਲੋ ਆਪਣਾ ਜਿਹੜਾ ਪੁੱਤ ਪੋਤੇ ਖੇਡਣਗੇ ਆਪਣੇ ਘਰੇ, ਉਹ ਗੱਲਾਂ ਤੋਂ ਵੀ ਉਹ ਵਾਂਝੇ ਹੋ ਗਏ ਅਤੇ ਸਾਡਾ ਸਾਰਾ ਘਰ ਹੀ ਪੱਟਿਆ ਗਿਆ।
ਬਿਲਕੁਲ ਜੀ। ਹੂੰ। ਉਹ ਵੀ ਨਰਕ ਹੋ ਗਈ ਬਾਈ। ਹੂੰ। ਜੀ ਬਾਈ। ਕਿੰਨੀ ਜ਼ਮੀਨ ਸੀ ਬਾਈ ਆਪਣੇ ਕੋਲ, ਕਿੰਨਾ ਵਾਹਣ ਸੀਗਾ ਜੀ?
ਮੇਰੇ ਕੋਲੇ ਸਵਾ ਦੋ ਕਿੱਲੇ ਬਾਈ।
ਸਵਾ ਦੋ ਕਿੱਲੇ।
ਹਾਂ
ਥੋੜੀ ਮਤਲਬ ਬਾਈ ਹੁਣ ਜ਼ਮੀਨ ਵੇਚ ਕੇ ਵੀ ਥੋੜਾ ਖੜਾ ਨਹੀਂ ਛੁੱਟਣਾ ਨਾ।
ਹਾਂ।
ਸੋ ਬਾਈ ਇਹ ਜਿਹੜੀ ਤੁਸੀਂ ਦੇਖ ਰਹੇ ਹੋ, ਬਹੁਤ ਘਿਨਾਉਣੀ ਹਰਕਤ ਕੀਤੀ ਹੈ ਭਰਾ ਨੇ। ਤੇ ਸੋ ਪੰਜਾਬ ਦੇ ਵਿੱਚ ਲੋਕ ਸ਼ੱਕ ਦੇ ਆਧਾਰ ਤੇ ਆਪਣੇ ਪਰਿਵਾਰ ਨੂੰ, ਆਪਦੀਆਂ ਘਰ ਵਾਲਿਆਂ ਨੂੰ ਮਾਰ ਰਹੇ ਹੈ। ਸੋ ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ, ਕਿਉਂਕਿ ਜਿਹੜਾ ਸ਼ੱਕ ਹੈ ਉਹ ਇਹ ਨਹੀਂ ਦੇਖਦਾ ਵੀ ਸਾਡਾ ਪਰਿਵਾਰ ਸਹੀ ਹੈ ਜਾਂ ਗਲਤ ਹੈ, ਜਾਂ ਲੋਕ ਉਂਗਲ ਲਾਉਂਦੇ ਆ ਤਾਂ ਸਾਡਾ ਪਰਿਵਾਰ ਸਾਡੇ ਲਈ ਹੀ, ਅਸੀਂ ਪਰਿਵਾਰ ਲਈ ਹਾਂ ਤੇ ਫਿਰ ਸਾਡਾ ਪਰਿਵਾਰ ਸਾਡੇ ਲਈ ਹੈ। ਸੋ ਇਹ ਚੀਜ਼ ਸੋਚਣ ਵਾਲੀ ਹੈ ਬਾਈ। ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਐਸੀਆਂ ਚੀਜ਼ਾਂ ਨੂੰ ਆਪਾਂ ਨੱਥ ਪਾਉਣੀ ਹੈ। ਪੰਜਾਬ ਸਰਕਾਰ ਨੂੰ, ਪੰਜਾਬ ਦੇ ਜਿਹੜੇ ਪੰਜਾਬ ਪੁਲਿਸ ਹੈ, ਸਾਡੇ ਪ੍ਰਸ਼ਾਸਨ ਹੈ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਚੀਜ਼ ਨੂੰ ਜਿਹੜੇ ਇਹੋ ਜਿਹੇ ਕ੍ਰਾਈਮ ਕਰਦੇ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹ ਜਿਹੜੀ ਵੀਡੀਓ ਸੀ ਸਾਡੇ ਭਰਾ ਹੈ ਜੀ ਜਗਸੀਰ ਪੰਜਾਬੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਉਹਦੇ ਆਹ ਕੱਪੜਾ ਲਾ ਲਓ ਮਾੜਾ ਜਿਹਾ ਬਾਈ। ਔਰ ਬਾਈ ਜਗਸੀਰ, ਆਪਾਂ ਜਿਹੜੀ ਵੀਡੀਓ ਬਣਾਈ ਹੈ ਇਹਦਾ ਮਕਸਦ ਕੀ ਹੈ ਬਾਈ? ਕਿ ਪਹਿਲੀ ਗੱਲ ਆਪਾਂ ਕਿਸੇ ਨੂੰ ਠੇਸ ਨਹੀਂ ਪਹੁੰਚਾਈ ਹੈ ਨਾ, ਕਿਸੇ ਦੇ ਕੋਲ ਆ ਕੇ ਨਹੀਂ ਬਣਾਈ।
ਬਿਲਕੁਲ ਜੀ।
ਇਹ ਪੰਜਾਬ ਦੇ ਵਿੱਚ ਬਾਈ ਕ੍ਰਾਈਮ ਹੋ ਰਹੇ ਆ ਬਹੁਤ, ਇਹਦੇ ਬਾਰੇ ਸਾਨੂੰ ਜ਼ਰੂਰ ਜਾਣਨਾ ਪਊ ਬਾਈ।
ਇਹ ਗੱਲ ਇਹ ਆ ਬਈ, ਅਕਸਰ ਹੀ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਕੁਛ ਥੋੜ੍ਹੇ ਟਾਈਮ ਤੋਂ ਜ਼ਿਆਦਾ ਹੋ ਰਹੀਆਂ, ਥੋ ਜਿਨ੍ਹਾਂ ਵੱਲ ਸਮਾਜ ਦਾ ਵੀ ਧਿਆਨ ਜਾਂਦਾ ਅਤੇ ਆਪਣਾ ਵੀ ਧਿਆਨ ਜਾਂਦਾ, ਅਤੇ ਇਸੇ ਲੜੀ ਦੇ ਤਹਿਤ ਹੀ ਜਿਹੜਾ ਇਹ ਮਤਲਬ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ, ਉਹਦੇ ਸੰਬੰਧ 'ਚ ਹੀ ਆਪਾਂ ਜਾਣਕਾਰੀ ਦਿੱਤੀ ਹੈ ਕਿ ਸ਼ੱਕ ਦੇ ਆਧਾਰ 'ਤੇ ਆਪਣੇ ਘਰ ਨਾ ਖਰਾਬ ਕਰ ਲਿਓ ਕਿਤੇ।
ਹੂੰ ਜੀ ਬਾਈ। ਜੀ ਬਾਈ। ਹੂੰ।
ਜੇ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਗੱਲਬਾਤ ਲੱਗਦੀ ਆ ਤਾਂ ਫਿਰ ਵੀ ਜਿਹੜਾ ਕਿਸੇ ਨੂੰ
ਪਰਿਵਾਰ ਨਾਲ ਬਹਿ ਕੇ ਇਹਦਾ
ਸੁਲਝਾ ਲਓ।
ਗੱਲਬਾਤ ਕਰੋ, ਦੋਨੇ ਪਰਿਵਾਰਾਂ ਨੂੰ ਬਿਠਾ ਕੇ ਗੱਲਬਾਤ ਕਰੋ, ਆਪਣੇ ਸਕੇ ਸਕੇਲੇ ਜਿੱਥੇ ਵੀ ਆਪਣੀ ਗੱਲਬਾਤ ਹੁੰਦੀ ਆ ਉਹਨਾਂ ਨਾਲ ਬੈਠ ਕੇ ਇਹ ਮਸਲਾ ਸੁਲਝਾਇਆ ਜਾ ਸਕਦਾ।
ਹਾਂ। ਹੂੰ। ਹਾਂ।
ਜਿਹੜਾ ਕਿਸੇ ਨੂੰ ਮਾਰਨਾ ਗਾ ਉਹ ਹਾਂ ਬਹੁਤ ਜ਼ਿਆਦਾ ਜ਼ਿਆਦਾਤਰ ਜਿਹੜੇ ਨੱਬੇ ਪਰਸੈਂਟ ਚਾਂਸ ਨੇ ਉਹ ਇਹੀ ਹੈ ਕਿ ਉਹ ਮਿਸਅੰਡਰਸਟੈਂਡ ਹੁੰਦੀ ਹੈ, ਸਮਝ ਨਹੀਂ ਹੁੰਦੀ ਅਤੇ ਅਣਗਹਿਲੀ ਦੇ ਵਿੱਚ ਕਹਿ ਲਓ ਜਾਂ ਨਸ਼ੇ ਦੇ ਵਿੱਚ ਕਹਿ ਲਓ, ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਜਾਂਦੀਆਂ ਜਿਹਦੇ ਵਿੱਚ ਬਾਅਦ 'ਚ ਪਛਤਾਏ ਤੋਂ ਕੁਛ ਨਹੀਂ ਬਣਦਾ।
ਕਈ ਵਾਰ ਜਿਹੜੀ ਮਿਸ ਅੰਡਰਸਟੈਂਡਿੰਗ ਬੰਦੇ ਨੂੰ ਲੈ ਕੇ ਬਹਿ ਜਾਂਦੇ ਆ। ਹੂੰ। ਬਿਲਕੁਲ ਜੀ। ਇਹ ਬਾਈ ਸਾਡੇ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਦਿਖਾਏ ਆ ਬਾਈ, ਸਾਡੇ ਬਹੁਤ ਪਿਆਰੇ ਮਿੱਤਰ ਹੈ, ਭਰਾ ਹੈ ਸਾਡੇ ਵੱਡੇ ਆਪਣਾ ਹਰਜੀਤ ਗਿੱਲ ਸਾਹਿਬ। ਤੇ ਇਹ ਜਿਹੜਾ ਹਥਿਆਰ ਦਿਖਾਇਆ ਸੀ ਬਾਈ ਕਾਲਪਨਿਕ ਸੀਗਾ, ਨਕਲੀ ਦਿਖਾਇਆ, ਇਸ 'ਚ ਕੋਈ ਐਸੀ ਇਹੋ ਜਿਹੀ ਕਿਸੇ ਤੇ ਲਾ ਕੇ ਫਿਲਮ ਨਹੀਂ ਬਣਾਈ। ਹਰਜੀਤ ਬਾਈ, ਕੀ ਮੈਸੇਜ ਦਿੱਤਾ ਸਮਾਜ ਨੂੰ ਵੀਰੇ ਆਪਾਂ?
ਬਸ ਸਮਾਜ ਨੂੰ ਆਖਿਆ ਇਹ ਨਸ਼ਿਆਂ ਤੋਂ ਬਚੋ ਤੇ ਜੋ ਵੀ ਕੋਈ ਕਿਸੇ ਦੀਆਂ ਗਲਤ ਚੱਕਾਂ ਤੇ ਨਾ ਆਓ।
ਹੂੰ। ਚੱਕਾ ਚਲਾਓ, ਨਸ਼ਾ ਕਰਕੇ ਬੰਦਾ ਇਹੋ ਜਿਹਾ ਕੰਮ ਕਰਦਾ ਹੈ।
ਹਾਂਜੀ, ਤੇ ਆਪਦੇ ਪਰਿਵਾਰ ਨਾਲ ਮਿਲ ਵਰਤ ਕੇ ਰਹੋ, ਉਹਨਾਂ ਨੂੰ ਟਾਈਮ ਦਿਓ, ਸਮਾਂ ਦਿਓ ਤੇ ਉਹਨਾਂ ਨਾਲ ਆਪਦਾ ਵੀ ਟਾਈਮ ਦੇ ਕੇ ਉਹਨਾਂ ਨਾਲ ਬੈਠ ਕੇ ਗੱਲਬਾਤ ਕਰੋ, ਆਪਦੇ ਘਰ ਨੂੰ ਅੱਗੇ ਵਧਾਓ।
ਹੂੰ। ਮਿਲਵਰਤ, ਹਾਂਜੀ ਹਾਂ। ਜੇ ਕੋਈ ਤੁਹਾਨੂੰ ਸ਼ੱਕ ਹੈ ਉਹਦੇ ਪਰਿਵਾਰ ਨਾਲ ਗੱਲਬਾਤ ਕਰੋ, ਪੁੱਛੋ ਵੀ ਬਈ ਮੈਨੂੰ ਆਹ ਬੰਦਾ ਆਹ ਗੱਲ ਕਹਿ ਰਿਹਾ ਤੁਹਾਡੇ ਬਾਰੇ, ਇਹ ਗੱਲ ਸੱਚੀ ਹੈ ਜਾਂ ਝੂਠੀ ਹੈ।
ਹਾਂਜੀ ਹਾਂਜੀ।
ਜੇ ਉਹ ਸੱਚੀ ਹੈ ਤਾਂ ਘਰੇ ਬਹਿ ਕੇ ਉਹਨੂੰ ਸਮਝਾਓ। ਮਤਲਬ ਕੋਈ ਮਾਰਨ ਨਾਲ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ। ਹੁਣ ਬਾਈ ਨੇ ਇੱਕ ਮੈਂ ਕਰੈਕਟਰ ਕੀਤਾ ਤਾਂ ਉਹਦੇ ਵਿੱਚ ਬਾਈ ਨੇ ਦਿਖਾਇਆ ਵੀ ਸਾਰੀ ਜ਼ਿੰਦਗੀ ਜੇਲ੍ਹ 'ਚ ਬੰਦੇ ਦੀ ਗਲ ਜਾਂਦੀ ਹੈ। ਸੋ ਵੀਡੀਓ ਵਧੀਆ ਲੱਗੇ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ ਆਪਣੀ ਟੀਮ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।